ਸਾਈਬਰ ਠੱਗ ਨੇ ludhiana ਦੇ ਵਪਾਰੀ ਨੂੰ ਆਪਣਾ ਸ਼ਿਕਾਰ ਬਣਾਇਆ। ਜਾਂ Telegram ਦੇ ਰਾਹੀਂ ਵਪਾਰੀ ਤੋਂ ਇਕੱਤੀ ਦਸ਼ਮਲਵ ਨੌਂ ਚਾਰ ਲੱਖ ਰੁਪਏ ਦੀ ਠੱਗੀ ਮਾਰੀ ਗਈ ਹੈ। ਸੋ ਰਿਸ਼ਭ ਗੋਇਲ ਨਾਂ ਦੇ ਵਪਾਰੀ ਨੂੰ ਲਾਲਚ ਦੇ ਕੇ ਇੰਨੇ ਪੈਸੇ ਠੱਗੇ ਗਏ ਨੇ। ਸੋ ਇੱਕੀ ਲੱਖ ਰੁਪਏ ਠੱਗੇ ਗਏ ਨੇ। ਸੋ ਵਪਾਰੀ ਨੇ ਸਾਈਬਰ ਸੈੱਲ ਨੂੰ ਠੱਗੀ ਦੀ ਸ਼ਿਕਾਇਤ ਦਿੱਤੀ ਹੈ। ਸੋ ਫਿਲਹਾਲ ਸਾਈਬਰ ਸੈੱਲ ਨੇ ਹੁਣ ਸੰਬੰਧਿਤ ਖਾਤੇ ਫ੍ਰੀਜ਼ ਕਰ ਦਿੱਤੇ ਨੇ। ਸੋ ਪਿਛਲੇ ਦਸ ਦਿਨਾਂ ਦੇ ਵਿੱਚ ludhiana ਦੇ ਵਿੱਚ ਚੌਂਹਠ ਲੱਖ ਦੀ ਸਾਈਬਰ ਠੱਗੀ ਹੁਣ ਤੱਕ ਸਾਹਮਣੇ ਆਈ ਹੈ। ਅਧਿਕਾਰੀਆਂ ਦਾ ਇਹ ਬਿਆਨ ਸਾਹਮਣੇ ਆਇਆ ਹੈ।
ਸਾਈਬਰ ਕ੍ਰਾਈਮ 'ਚ ਇੱਕ ਵਿਰਸ਼ਭ ਗੋਇਲ ਨਾਂ ਦਾ ਵਿਅਕਤੀ ਆਇਆ ਸੀ। ਇਹ ਇਸ ਦਾ ਕੰਮ ਹੈਗਾ ਲੱਕ- ਬਿਜਲੀ ਦੇ ਉਪਕਰਨਾਂ ਦਾ ਕਾਰੋਬਾਰ ਹੈ। ਇਹਨੇ ਸਾਡੇ ਕੋਲ ਆ ਕੇ ਦੱਸਿਆ ਕਿ ਮੈਂ Telegram ਤੇ ਇੱਕ ਗਰੁੱਪ ਯੂਜ਼ ਕਰਦਾ ਸੀ, ਉਹਦੇ ਵਿੱਚ ਇਹਦੇ ਨਾਲ ਕੋਈ ਰੀਤ ਨਾਂ ਦੀ ਲੜਕੀ ਨੇ ਇਹਨਾਂ ਕੰਟੈਕਟ ਕੀਤਾ ਇਨਵੈਸਟਮੈਂਟ ਕਰਨ ਲਈ। ਇਹਨੇ ਜਿਹੜਾ ਪਲੇਟਫਾਰਮ ਦੱਸਿਆ ਸੀ ਉਹ ਲੜਕੀ ਦੇ ਮੁਤਾਬਕ ਇਹਨੇ ਉਹ ਜੁਆਇਨ ਕਰ ਲਿਆ ਤੇ ਉਸ ਤੋਂ ਬਾਅਦ ਇਹਨੂੰ ਮਤਲਬ ਉਹਨੇ ਪਹਿਲਾਂ ਕਿਹਾ ਵੀ ਤੁਸੀਂ ਦਸ ਹਜ਼ਾਰ ਰੁਪਏ ਜਮ੍ਹਾਂ ਕਰਾਓ ਤੇ ਅਸੀਂ ਤੁਹਾਨੂੰ ਉਹਦਾ ਪ੍ਰੋਫਿਟ ਦੇਵਾਂਗੇ। ਪਹਿਲਾਂ ਜਦੋਂ ਇਹਨੇ ਦਸ ਹਜ਼ਾਰ ਕਰਾਇਆ ਤਾਂ ਇਹਨੂੰ ਕਰੀਬ ਸਾਢੇ ਅੱਠ ਸੌ ਰੁਪਈਏ ਦਾ ਪ੍ਰੋਫਿਟ ਹੋਇਆ। ਇਹਨੂੰ ਥੋੜ੍ਹਾ ਜਿਹਾ ਲਾਲਚ ਵੱਧ ਗਿਆ। ਉਹਦੇ ਲਾਲਚ 'ਚ ਆ ਕੇ ਇਹਨੇ ਥੋੜ੍ਹੇ ਥੋੜ੍ਹੇ ਸਮੇਂ ਵਿੱਚ ਥੋੜ੍ਹੇ ਥੋੜ੍ਹੇ ਕਰਕੇ ਕਰੀਬ ਇੱਕੀ ਲੱਖ ਚੁਰਾਨਵੇਂ ਹਜ਼ਾਰ ਰੁਪਈਆ ਉਸ ਖਾਤੇ 'ਚ ਪਾ ਦਿੱਤਾ। ਲੇਕਿਨ ਜਦੋਂ ਇਹਨੂੰ ਕੋਈ ਪ੍ਰੋਫਿਟ ਨਹੀਂ ਆਇਆ, ਇਹਨੇ ਆਪਣੇ ਪੈਸੇ ਵਾਪਸ ਕਢਾਉਣੇ ਚਾਹੇ ਤਾਂ ਉਹਨਾਂ ਨੇ ਕਿਹਾ ਜੀ ਤੁਹਾਨੂੰ ਪੰਜ ਸੱਤ ਲੱਖ ਰੁਪਈਆ ਹੋਰ ਆਪਣਾ ਜਮ੍ਹਾਂ ਕਰਾਉਣਾ ਪਏਗਾ। ਫਿਰ ਇਹਨੇ ਆਪਣੇ ਯਾਰਾਂ ਦੋਸਤਾਂ ਨਾਲ, ਪਰਿਵਾਰਕ ਮੈਂਬਰਾਂ ਨਾਲ ਵੀ ਸਲਾਹ ਕੀਤੀ ਕਿ ਇੱਦਾਂ ਕਿਵੇਂ ਹੋ ਸਕਦਾ। ਫਿਰ ਇਹਨੂੰ ਕਨਫਰਮ ਹੋਇਆ ਕਿ ਮੇਰੇ ਨਾਲ ਤਾਂ ਵੀ ਸਾਈਬਰ ਠੱਗੀ ਹੋ ਗਈ ਹੈ ਤੇ ਜਿਹਨੇ ਸਾਡੇ ਕੋਲ ਆਪਣੇ ਬਿਆਨ ਦਰਜ ਕਰਾਏ ਆ, ਅਸੀਂ ਇਹਦੀ ਐਫ ਆਈ ਆਰ ਦਰਜ ਕਰ ਦਿੱਤੀ ਹੈ ਤੇ ਜੋ ਵੀ ਸਾਇੰਟੀਫਿਕ ਇਨਵੈਸਟੀਗੇਸ਼ਨ ਚੱਲ ਰਹੀ ਹੈ ਤੇ ਇਹਦੇ ਬੈਂਕ ਖਾਤੇ ਫਰੀਜ਼ ਅਸੀਂ ਕਈ ਕਰਵਾਏ ਆ। ਠੀਕ ਹੈ, ਅਸੀਂ ਜਲਦ ਤੋਂ ਜਲਦ ਇਹਨਾਂ ਦੋਸ਼ੀਆਂ ਨੂੰ ਟਰੇਸ ਕਰਕੇ ਤੇ ਸਾਰਿਆਂ ਦੇ ਸਾਹਮਣੇ ਲੈ ਕੇ ਆਵਾਂਗੇ।
ਸੋ ਵਧੇਰੀ ਗੱਲਬਾਤ ਲਈ ਸਾਡੇ ਸਹਿਯੋਗੀ ਨਵੀਨ ਸ਼ਰਮਾ ਸਾਡੇ ਨਾਲ ਜੁੜ ਚੁੱਕੇ ਨੇ। ਨਵੀਨ, ਹੁਣ ਤੱਕ ਜੋ ਸਾਹਮਣੇ ਆਇਆ, ਕਿਹਾ ਜਾ ਰਿਹਾ ਕਿ ਚੌਂਹਠ ਲੱਖ ਦੀ ਠੱਗੀ ਕਰ ਲਈ ਗਈ ਹੈ, ਵੱਡਾ ਮਾਮਲਾ ਇਹ ਵੇਖਣ ਨੂੰ ਮਿਲ ਰਿਹਾ ਹੈ।
ਅ, ਦੇਖੋ, ਕਿਉਂਕਿ ਅਨਾਮਿਕਾ, ਅ, ਬੜਾ ਵੱਡਾ ਇਹ ਡਾਟਾ ਸਾਈਬਰ ਕ੍ਰਾਈਮ ਨੇ ਇਸ ਨੂੰ ਰਿਲੀਜ਼ ਕੀਤਾ ਔਰ ਜਿਸ ਤਰ੍ਹਾਂ ਦੇ ਨਾਲ ਇਹ ਡਾਟਾ ਸਾਹਮਣੇ ਆਇਆ, ਸਿਰਫ ਦਸ ਦਿਨ ਦੇ ਵਿੱਚ ਚੌਂਹਠ ਲੱਖ ਰੁਪਇਆ ludhiana ਦੇ ਵਿੱਚ ਕਈ ਵਪਾਰੀ ਨੇ, ਕਈ ਹੋਰ ਲੋਕ ਨੇ ਆਮ, ਜਿਨ੍ਹਾਂ ਦੇ ਕੋਲੋਂ ਇਹ ਠੱਗੀ ਹੋਈ ਹੈ।
ਜੀ ਬਿਲਕੁਲ
ਔਰ ਠੱਗੀ ਦਾ ਤਰੀਕਾ ਜਿਹੜੇ ਅ, ਠੱਗ ਨੇ, ਅ, ਇੱਕ ਤਾਂ Telegram, ਅ, ਕਾਫੀ Telegram ਦੇ ਵਿੱਚ ਇੱਕ ਗਰੁੱਪ ਚੱਲ ਰਹੇ ਨੇ, ਜਿਸ ਜਿਨ੍ਹਾਂ ਗਰੁੱਪਾਂ ਦੇ ਜ਼ਰੀਏ ਵਪਾਰੀਆਂ ਨੂੰ ਅ, ਠੱਗਿਆ ਜਾ ਰਿਹਾ ਹੈ। ਇੱਕ ਰੇਸ਼ਬ ਗੋਇਲ ਨਾਮ ਦਾ ਵਪਾਰੀ ludhiana ਤੋਂ ਆਇਆ ਔਰ Police ਨੇ ਮਾਮਲਾ ਦਰਜ ਕੀਤਾ। ਉਸ ਦੇ ਕੋਲੋਂ ਇੱਕੀ ਲੱਖ ਤੋਂ ਉੱਪਰ ਦੀ ਜਿਹੜਾ ਹੈ ਉਹ ਅ, ਠੱਗੀ ਹੋਈ ਹੈ। ਔਰ ਉਸ ਨੂੰ ਅ, ਪਹਿਲੇ ਅ, ਇਹ ਆਖਿਆ ਗਿਆ Telegram ਦੇ ਵਿੱਚ ਇੱਕ ਅ, ਕੁੜੀ ਨੇ ਕਿ ਅ, ਉਸ ਨੂੰ ਕੰਮ ਦਿੱਤਾ ਜਾਵੇਗਾ ਔਰ ਅ, ਉਸ ਦੇ ਜਿਹੜੇ ਪੈਸੇ ਆ ਉਸ ਨੂੰ ਦੁੱਗਣਾ ਕੀਤਾ ਜਾਵੇਗਾ। ਸੋ ਦੁੱਗਣੇ ਦੇ ਲਾਲਚ ਦੇ ਵਿੱਚ ਪਹਿਲੇ ਵਪਾਰੀ ਨੇ ਦਸ ਹਜ਼ਾਰ ਰੁਪਇਆ ਉਸ ਦੇ ਵਿੱਚ ਇਨਵੈਸਟ ਕੀਤਾ, ਦਸ ਹਜ਼ਾਰ ਦਾ ਉਸ ਨੂੰ ਵੀਹ ਹਜ਼ਾਰ ਮਿਲਿਆ। ਉਸ ਤੋਂ ਬਾਅਦ ਉਹ ਜਿਹੜੇ ਉਹ ਠੱਗ ਸੀ, ਉਸ ਉਸਨੇ ਬੈਂਕ ਦੇ ਵਿੱਚ ਇੱਕ ਅਮਾਉਂਟ ਵੱਡੀ ਜਮ੍ਹਾਂ ਕਰਾਉਣ ਨੂੰ ਆਖਿਆ।
ਜੀ
ਉਸ ਤੋਂ ਬਾਅਦ ਵਪਾਰੀ ਨੇ ਉਹ ਵੀ ਜਮ੍ਹਾਂ ਕਰਾਤੀ, ਪਰ ਉਸ ਤੋਂ ਬਾਅਦ ਉਸਦੇ ਪੈਸੇ ਡਬਲ ਨਹੀਂ ਹੋਏ ਔਰ ਜਿਹੜਾ Telegram ਸੀ ਉਹ ਸਾਈਟ ਜਿਹੜੀ ਹੈ, ਉਹ ਗਰੁੱਪ ਹੈ ਜਿਹੜਾ, ਉਹ ਉਹ ਬੰਦ ਕਰ ਦਿੱਤਾ ਗਿਆ ਠੱਗਾਂ ਵੱਲੋਂ ਔਰ ਉਸਨੇ ਸਾਈਬਰ ਕ੍ਰਾਈਮ ਦੇ ਵਿੱਚ ਜਾ ਕੇ ਇਸਦੀ ਕੰਪਲੇਂਟ ਕੀਤੀ। ਸੋ Police ਇਸ ਸਾਰੇ ਮਾਮਲੇ ਤੇ ਜਾਂਚ ਕਰ ਰਹੀ ਹੈ ਔਰ ਸਭ ਤੋਂ ਇਹ ਵੱਡੇ ਜਿਹੜਾ ਇਹ ਆંકੜਾ ਸਾਈਬਰ ਕ੍ਰਾਈਮ ਨੇ ਜਾਰੀ ਕੀਤਾ, ਕਿਉਂਕਿ ਚੌਂਹਠ ਲੱਖ ਰੁਪਈਆ ਦਾ ਤਕਰੀਬਨ ਸਾਰੇ ਜਿਹੜੇ ਮਿਲਾ ਕੇ ludhiana ਦੇ ਵਿੱਚ ਪਿਛਲੇ ਦਸ ਦਿਨਾਂ ਦੇ ਵਿੱਚ, ਚਾਹੇ ਉਹ Telegram ਦੇ ਜ਼ਰੀਏ ਠੱਗੀ ਹੋਵੇ, ਚਾਹੇ ਉਹ ਕਈ ਐਪਾਂ ਨੇ ਸੋਸ਼ਲ ਮੀਡੀਆ ਤੇ, ਉਹਨਾਂ ਐਪਾਂ ਦੇ ਜ਼ਰੀਏ ਠੱਗੀ ਹੋਵੇ।
ਜੀ
ਸੋ Police ਇਸ ਪੂਰੇ ਮਾਮਲੇ ਤੇ ਜਾਂਚ ਕਰ ਰਹੀ ਹੈ, ਪਰ ਹਜੇ ਠੱਗਾਂ ਤੱਕ Police ਦੇ ਹੱਥ ਨਹੀਂ ਪਹੁੰਚ ਸਕੇ। Police ਦਾ ਆਖਣਾ ਹੈ ਕਿ ਜਿਹੜਾ
ਹਾਂ ਬਿਲਕੁਲ ਬਿਲਕੁਲ ਨਵੀਨ, ਬਹੁਤ ਜ਼ਰੂਰੀ ਹੈ Police ਦੇ ਵੱਲੋਂ ਡੂੰਘਾਈ ਦੇ ਨਾਲ ਇਸ ਤੇ ਜਾਂਚ ਕੀਤੀ ਜਾਵੇ ਤਾਂ ਜੋ ਕਿ ਹੋਰ ਲੋਕ ਇਸ ਦੇ ਸ਼ਿਕਾਰ ਨਾ ਹੋ ਸਕਣ। ਫਿਲਹਾਲ ਤੁਹਾਡਾ ਬਹੁਤ ਬਹੁਤ ਸ਼ੁਕਰੀਆ ਤਮਾਮ ਜਾਣਕਾਰੀ ਦੇ ਲਈ।